ਤੋ ਫਿਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ ਵਿਸ਼ਵ ਦੇ ਗੁਰੂ ਨਹੀਂ ਕਿਉਂ ਜੈ ਦੇਵ ਗੋਬਿੰਦ ਗੋਬਿੰਦ ਜਪਦਾ ਹੈ ਨਾਮ ਦੇਵ ਵਿੱਠਲ ਵਿੱਠਲ ਜਪਦਾ ਹੈ ਕਬੀਰ ਸਤਨਾਮ ਜਪਦੇ ਨੇ ਕਬੀਰ ਪੰਥੀਆਂ ਨੂੰ ਸਤਨਾਮ ਹੀ ਕਹਿੰਦੇ ਨੇ ਬਾਬਾ ਫਰੀਦ ਅੱਲਾਹ ਹੋ ਅੱਲਾਹ ਹੋ ਜਪਦਾ ਹੈ ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ ਸਾਰੇ ਕਿੱਥੇ ਜਾਣਗੇ ਹਰ ਮੰਤਰ किसी भी मंत्र का जप करिए पर करिए एक रोज रोज मंत्र बदलिए ना मंत्र दे बदलने का मतलब है रस्ता बदल दिता है जिंदगी बहुत छोटी है अगर रस्ते ही बदल दे रहे तो रस्ते च ही रह जाओ सोते में कट गई कुछ गुनाहों में कट गई रोते में कट गई कुछ आहों में कट गई ਮੰਜ਼ਿਲ 'ਤੇ ਚੱਲਣ ਵਾਲੇ ਮੰਜ਼ਿਲ 'ਤੇ ਜਾ ਲਗੇ ਰਾਹੇ ਬਦਲਣ ਵਾਲੋਂ ਕੀ ਰਾਹੋਂ ਮੇ ਘਟ ਗਏ ਅਜ ਇੱਕ ਡੇਰੇ ਕਲ ਦੂਸਰੇ ਡੇਰੇ ਅਜ ਇੱਕ ਮੰਤਰ ਕਲ ਦੂਜਾ ਮੰਤਰ ਅਜ ਇੱਕ ਰਸਮ ਕਲ ਦੂਜੇ ਇਨ੍ਹਾਂ ਲੋਕਾਂ ਦੀਆਂ ਰਸਤੇ 'ਚ ਜਿੰਦਗੀ ਖਰਾਬ ਹੋ ਜਾਂਦੀ ਹੈ ਲੰਘ ਜਾਂਦੀ ਹੈ ਪਹੁੰਚਦੇ ਕੋਈ ਨਹੀਂ ਨਾਲ ਮੇਰੇ ਗੁਣੀ ਜਨ ਨੇ ਇੰਦੌਰ ਦੇ ਚ ਦੱਸ ਜਾਂਦਾ ਤੇ ਇੱਕ ਜੈਨੇਈ ਸਾਧੂ ਵੀ ਆਉਂਦਾ ਹੈ ਐ ਤੇ ਇੱਕ ਰਸਤੇ ਪਰ ਉਹ ਦਿਨ ਰਾਤ ਭਜਨ ਦੇ ਵਿਚ ਲੀਨ ਹੈ ਕੰਮ ਕਾਰ ਛੱਡ ਦਿੱਤਾ ਲੜਕੇ ਕਰਦੇ ਨੇ ਇੱਕ ਦਿਨ ਮੈਨੂੰ ਕਹਿਣ ਲੱਗਾ ਵੀ ਮਸਕੀਨ ਜੀ ਮੈਂ ਆਪਣੀ ਜ਼ਿੰਦਗੀ ਚ ਕੋਈ 35 40 ਮੰਤਰਾਂ ਤੇ ਤਜਰਬਾ ਕੀਤਾ ਮਹੀਨਾ ਮਹੀਨਾ ਜਪ ਕੇ ਦੋ ਮੰਤਰ ਸੁੱਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦੇ ਦਿੰਦੇ ਨੇ ਮੰਤਰ ਸਾਰੇ ਹੀ ਜਗਾਉਂਦੇ ਨੇ ਸਾਰੇ ਹੀ ਮੰਤਰ ਜਗਾ ਦਿੰਦੇ ਨੇ ਕਣਕ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਚਾਵਲ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਅਸੀਂ ਇੰਜ ਨਹੀਂ ਕਹਿ ਸਕਦੇ ਇਹ ਭੁੱਖ Hindu ਹੈ ਭੁੱਖ Sikh ਹੈ ਭੁੱਖ Jaini ਹੈ ਇਹ ਭੁੱਖ Muslim ਹੈ ਇਹ ਭੁੱਖ Christian ਹੈ ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੀ ਆਉਂਦੀ ਹੈ ਭੋਜਨ ਇੱਕੋ ਨਹੀਂ ਹੁੰਦਾ ਖੁਰਾਕ ਇੱਕੋ ਨਹੀਂ ਹੁੰਦੀ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਆਉਂਦਾ ਰੱਬੀ ਤੜਪ ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਆਉਂਦਾ ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪੁਰਸ਼ਾਂ ਨੇ ਦਿੱਤੇ ਹੁੰਦੇ ਨੇ ਉਹ ਮੈਨੂੰ ਕਹਿਣ ਲੱਗਾ ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ ਡੇਢ ਦੋ ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁਤੀਆਂ ਛੱਕਦੀਆਂ ਜਾਗਦੀਆਂ ਸੀ ਪਰ ਇਹ ਮੰਤਰ ਤੇ 5-7 ਦਿਨਾਂ ਚ ਹੀ ਕੰਮ ਕਰ ਦਿੰਦਾ ਹੈ। ਮੈਂ ਕਿਹਾ ਮੈਨੂੰ ਦੱਸੋ ਕਿ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ। ਮੈਨੂੰ ਕਹਿਣ ਲੱਗੇ ਮਸਕੀਨ ਜੀ ਤੁਹਾਨੂੰ ਦੱਸਣ ਲੱਗਾ ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈਨ ਨਹੀਂ ਆ। ਹੁਣ ਤੇ ਮੇਰੇ ਨਾਲ ਦੇ ਸਾਰੇ ਗੁਣਗੀਆਂ ਨੂੰ ਪਤਾ ਚੱਲ ਗਿਆ ਕਿਉਂਕਿ ਆਉਂਦਾ ਹੈ। ਸਮਾਗਮ ਤੇ ਆਉਂਦਾ ਹੈ। ਕਹਿਣ ਲੱਗੇ ਇੱਕ ਤੇ ਵਾਹਿਗੁਰੂ ਹੈ। ਵਾਹਿਗੁਰੂ ਵਾਹਿਗੁਰੂ ਕਹਿੰਦਾ ਨੇ ਹਿਰਦੇ ਤੇ ਇਤਨਾ ਆਗਾਤ ਪਚਾਂਦਾ ਸੁੱਤੀਆਂ ਹੀਆਂ ਸ਼ਖੀਆਂ ਜਾਗਦੀਆਂ ਜਵਾਨ ਬੋਲਦੀ ਵਾਹਿਗੁਰੂ ਮਨ ਸੁਣਦਾ ਸੁੱਤਾ ਆ ਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗੈ ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੋਲੇ ਜੀ ਆਵਾਜ਼ ਵਿੱਚ ਕਹਿੰਦਾ ਅੱਲਾਹ ਕਹਿੰਦਾ ਦੋਹਾ ਦੀ ਧੁਨੀ ਇੱਕੋ ਜਿਹੀ ਹੈ ਵਾਹਿਗੁਰੂ ਅੱਲਾਹ ਕਹਿੰਨੇ ਕਿ ਮੈਂ ਜੈ ਨਹੀਂ ਆ ਕਹਿੰਦਾ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਨਾ ਕਿਨੇ ਦੋਵੇਂ ਮੰਤਰ ਅਨਮਤੀਆਂ ਦੇ ਨੇ ਇੱਕ ਸਿੱਖ ਧਰਮ ਦਾ ਇੱਕ ਇਸਲਾਮ ਦਾ ਮੈਨੂੰ ਇਹ ਜੀ ਕਹਿਣ ਲੱਗਾ ਮੈਂ ਕਿ ਤੁਹਾਡੇ ਤਜਰਬੇ ਤੋਂ ਬਾਕੀ ਦੁਨੀਆ ਲਾਭ ਉਠਾਵੇ ਕਮ ਸੇ ਕਮ ਸਿੱਖ ਤੇ ਲਾਭ ਉਠਾਣ ਮੈਨੂੰ ਸਿੱਖਾਂ ਨੂੰ ਤੇ ਕਹਿਣ ਦਿਓ ਬੋਲੇ ਸੋਨਿਆ ਸੁਨਿਆ ਇਸ ਕਲਯੁਗ ਨੂੰ ਦੇਖ ਕੇ ਮੌਜੂਦਾ ਦੌਰ ਨੂੰ ਦੇਖ ਕੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾ ਮੰਤਰ ਸਾਨੂੰ ਦਿੱਤਾ ਜੋ ਰਮਿਆ ਹੋਇਆ ਹੈ ਉਹਨੂੰ ਰਾਮ ਕਹਿੰਦੇ ਨੇ। ਉਹਦੇ ਅਨੇਕਾਂ ਮੰਤਰ ਨੇ। ਮਹਾਰਾਜ ਕਹਿੰਦੇ ਲੱਛਣਾਂ ਦੇ ਚੋਂ ਪਹਿਲਾ ਲੱਛਣ ਇਹ ਹੈ ਕਿ ਮੰਤਰ ਉਹਦੇ ਰੋਮ-ਰੋਮ ਦੇ ਚ ਹੋਵੇਗਾ ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ। ਪਰ ਮੰਤਰ ਉਹਦੀ ਰਸਨਾ ਤੇ ਵਸਿਆ ਹੋਵੇਗਾ। ਪ੍ਰਭ ਜੀ ਬਸੇ ਸਾਧਕੀ ਰਸਨਾ ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਹ ਚ ਪਾ ਲਵਾਂ ਤੇ ਜ਼ੁਬਾਨ ਨੂੰ ਸਵਾਦ ਆ ਜਾਂਦਾ ਹੈ। ਰਸ ਆ ਜਾਂਦਾ ਹੈ ਮੂੰਹ ਦੇ ਚ ਪਾਉਂਦੇ ਹੀ ਰਸ ਆ ਜਾਂਦਾ ਹੈ ਜਿਹਦੀ ਰਸਨਾ ਤੇ ਪ੍ਰਮਾਤਮਾ ਵਸਿਆ ਹੈ ਬਸ ਵਾਹਿਗੁਰੂ ਆਖਦਾ ਹੈ ਤੇ ਰਸ ਨਾਲ ਭਰ ਜਾਂਦਾ ਹੈ ਬਸ ਆਖਦਾ ਹੀ ਤੇ ਰਸ ਨਾਲ ਭਰ ਜਾਂਦਾ ਹੈ ਜਪਦਾ ਬਾਣੀ ਦੀ ਪੰਕਤੀ ਕੋਈ ਪੰਕਤੀ ਪੜ੍ਹੀਏ ਰਸ ਨਾਲ ਭਰ ਜਾਂਦਾ ਹੈ ਹੁਣੇ ਮੇਰੇ ਨਾਲ ਸਾਰੇ ਸਰਦਾਰ ਭਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਵਿੱਚ ਦੇ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ ਕਹਿੰਦੇ ਜਿਸ ਬ੍ਰਮਗਣੀ ਦੀ ਗੱਲ ਕਰਦੇ ਹੋ ਹੈ ਵੀ ਸੀ ਮੈਂ ਤਾਂ ਹੈਗੇ ਨਾ ਜਿਵੇਂ ਦੇਖ ਸਕਦੇ ਹਾਂ ਇਸ ਤਰ੍ਹਾਂ ਦਾ ਇੱਕ ਸੱਜਣ ਕਾਨਪੁਰ ਦੇ ਵਿੱਚ ਵੀ ਹੈ ਬਹੁਤ ਵੱਡੀ ਕਪੜੇ ਦੀ ਦੁਕਾਨ ਸੀ ਸੈਂਚਰੀ ਮਿਲ ਤੇ ਐਲਗਨ ਮਿਲਦੀ ਉਹਦੇ ਕੋਲ ਏਜੰਸੀਆਂ ਸੰਤੋਖ ਦਾ ਵਪਾਰੀ ਸੀ ਕਰੋਨਾ ਵਧੀ ਤੀ 35 ਸਾਲ ਪੁਰਾਣੀ ਗੱਲ ਹੈ ਉਸ ਨੂੰ ਕਿਧਰੇ ਮੈਂ ਸੁਤੇ ਸਿੱਧਾ ਕਹਿ ਦਿੰਦਾ ਮੈਂ ਕਿ ਤੂੰ 3:30-4 ਵਜੇ ਗੁਰਦੁਆਰੇ ਤੇ ਆ ਜਾਣਾ ਪਰ ਅੱਧਾ ਘੰਟਾ ਜਪ ਕਰਕੇ ਆਇਆ ਪਾਹਿ ਗੁਰੂ ਮੰਤਰ ਦਾ ਪਰ ਮੈਂ ਦੇਖ ਕੇ ਹੈਰਾਨ ਹੋਇਆ ਕੁਝ ਦਿਨਾਂ ਚ ਹੀ ਉਹਦੀ ਖੇਡ ਬਣ ਗਈ ਕੁਝ ਦਿਨਾਂ ਚ ਔਰ ਮੈਨੂੰ ਆਪਣੀ ਜ਼ਿੰਦਗੀ ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ ਧਾਰਮਿਕ ਈਰਖਾ ਵੀ ਹੁੰਦੀ ਹੈ ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਣਾ ਇਸ ਨੂੰ ਮੈਂ ਕੀਤੀ ਦੱਸਿਆ ਇਸ ਨੂੰ ਮੈਂ ਏ ਪਹੁੰਚ ਗਿਆ ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ ਇੰਜ ਜਾਓ ਤੇ ਇੰਜ ਜਾਓ ਉਹਨੂੰ ਵੇਖ ਕੇ ਮੈਨੂੰ ਈਰਖਾ ਹੋਈ ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ ਆਉਂਦੀ ਹੈ ਸੇਜੇ ਸੇਜੇ ਐਸਾ ਰੰਗ ਚੜਿਆ ਹੈ ਉਹ ਹੁਣ 24 ਘੰਟੇ ਸਮਾਦੀ ਚ ਰਹਿੰਦਾ ਜੇ ਕਿਦਰੇ ਗੁਰੂ ਗ੍ਰੰਥ ਸਾਹਿਬ ਦਾ ਉਹ 2:30 ਵਜੇ ਪ੍ਰਕਾਸ਼ ਕਰਦਾ ਹੈ بس ਇੱਕੋ ਪੰਕਤੀ ਆ ਦੋ ਪੰਕਤੀਆਂ ਤੇ ਰੁਕ ਜਾਂਦਾ ਸਾਰਾ ਦਿਨ ਕੋ ਚੱਲਦਾ ਹੀ ਨਹੀਂ। ਇੱਕੋ ਹੀ ਪੰਕਤੀ ਰੁਕ ਦਿੰਦੀ। ਇੰਨਾ ਰਸ ਨਾਲ ਵਰ ਜਾਂਦਾ ਹੈ। ਇਤਨਾ ਆਨੰਦ ਨਾਲ ਵਰ ਜਾਂਦਾ ਹੈ। ਇਸ ਤਰ੍ਹਾਂ ਦੇ ਹੋਰ ਵੀ ਸੱਜਣ ਨੇ ਇਹ ਤੇ ਮੈਂ ਇੱਕ ਇਹਨਾਂ ਨੂੰ ਦਿਖਾਇਆ। ਮੈਂ ਇੱਕ ਤਗੜਾ ਵਪਾਰੀ ਸੀ ਬੱਚੀਆਂ ਸਨ ਵਿਆਹ ਦਿੱਤੀਆਂ ਕਹਿੰਦਾ ਹੁਣ ਮੈਨੂੰ ਕੁਤ ਲੋੜ ਨਹੀਂ ਕੰਮ ਕਰ ਵੀ ਛੱਡ ਦਿੱਤਾ। ਸਾਰਾ ਬਾਜ਼ਾਰ ਉਹਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ। ਜੈਨੀ ਵੀ ਉਸ ਕੋ ਲਾ ਕੇ ਬੈਠਦੇ ਸਨ। ਮੁਸਲਮਾਨਾਂ ਨੂੰ ਇਸਲਾਮ ਕਰਦੇ ਸਨ ਜਿਸ ਦਿਨ 84 ਚ ਦੰਗੇ ਹੋਏ ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ ਮਾਰਿਆ ਜਾ ਰਿਹਾ ਸੀ ਗੁੰਡੇ ਵੀ ਆ ਕੇ ਕਹਿੰਦੇ ਸੰਤ ਜੀ ਆਪਣੇ ਘਰ ਚਲੇ ਜਾਓ ਤੁਸੀਂ ਗੁੰਡੇ ਆਜੋੜਦੇ ਜੋ ਦੂਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ ਉਹਨੂੰ ਚੁੱਕ ਕੇ ਜੀਪ ਵਿੱਚ ਬਿਠਾਉਂਦੇ ਨੇ ਕਹਿੰਦੇ ਘਰ ਪਹੁੰਚਾਈ ਗਏ ਬੁਧੀ ਵਾਈਬ੍ਰੇਸ਼ਨ ਜਦ ਕੋਈ ਮੈਨੂੰ ਕਹਿੰਦਾ ਮੇਰਾ ਨੌਜਵਾਨ ਸੀ ਉਹਦੇ ਪਤੀ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ। ਚੇਤੌੜ ਦੇ ਰਾਣੇ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ। ਉਹਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ। ਇਹ ਦਿਨ ਰਾਤ ਭਜਨ ਦੇ ਚਲੇ ਲੈਂਦੇ। ਰਾਣੀ ਸੀ ਘਰੋਂ ਕੱਢ ਦਿੱਤੀ। ਠਾਕਰਾਂ ਦੇ ਚ ਰਾਜਪੋਤਾਂ ਦੇ ਚ ਘਰੋਂ ਕੱਢੀ ਹੋਈ ਔਸਤਰੀ ਦਾ ਤ੍ਰਿਸਕਾਰ ਵੜਾ ਹੋ ਜਾਂਦਾ ਬੇਦਵੀ ਬੜੀ ਹੋ ਜਾਂਦੀ। ਉਹਨੂੰ ਕੋਈ ਸ਼ਹਿਰ ਵਿੱਚ ਕਸਬੇ ਵਿੱਚ ਵੜਨ ਨਹੀਂ ਦਿੰਦਾ ਸੀ ਕਿਸੇ ਮੰਦਰ ਦੇ ਵਿੱਚ ਦਾਖਲਾ ਨਹੀਂ ਸੀ। ਤੋਂ ਰੁੱਖਾਂ ਥਲੇ ਰਾਤ ਕੱਟਦੀ ਸੀ ਜੰਗਲਾਂ ਵਿੱਚ ਵਡਕਦੀ ਸੀ। ਜਿੰਨਾ ਜਿੰਨਾ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ। ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ ਸੋਨੇ ਦੇ ਕਲਸ ਲਾਏ। ਬਣੇ ਹੋਏ ਨੇ। ਇੱਕ ਨੌਜਵਾਨ ਨੇ ਇਸ ਤਰ੍ਹਾਂ ਦਾ ਪ੍ਰਸ਼ਨ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ। ਜੰਗਲਾਂ 'ਚ ਭਟਕ ਰਹੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈਏ ਸ਼ਹਿਰ ਦੇ 'ਚ ਕੋਈ ਵੜਨ ਨਹੀਂ ਦਿੰਦਾ ਕਸਬੇ 'ਚ ਕੋਈ ਵੜਨ ਨਹੀਂ ਦਿੰਦਾ ਮੰਦਰ ਦੇ 'ਚ ਕੋਈ ਦਾਖਲ ਨਹੀਂ ਆਉਣ ਦਿੰਦਾ ਖੁਦ ਕਹਿੰਦੀ ਏ ਮੇਰੇ ਤਾਂ ਆਪਣੀ ਬਾਣੀ 'ਚ ਕਹਿੰਦੀ ਏ ਕੋਈ ਕਹੇ ਕੁਲਟਾ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੀ ਮੈਨੂੰ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਣੀ ਕਹਿੰਦਾ ਹੈ ਕੋਈ ਕੋ ਲਛਣੀ ਕਹਿੰਦਾ ਕੋਈ ਕੁਲਟਾ ਕਹਿੰਦਾ ਕੁੱਲ ਨੂੰ ਦਾਗ ਲਾਣ ਵਾਲੀ ਕੋਈ ਕਹੇ ਕੁਲਟਾ ਕੁਲੇ ਨਾ ਕੁਲੇ ਨਾ ਕੋਈ ਕੋਈ ਕਹੇ ਲੰਕਨੀ ਕਲੰਕਨੀ ਕੁਨਾਰੇ ਹੋ ਹਣ ਜਿਹੜੇ ਕਲੰਕਨੀ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚ ਆਣ ਦੇਣਗੇ ਕਸਬੇ ਚ ਆਣ ਦੇਣਗੇ ਗਾਲਾਂ ਕੱਢਦੇ ਸਨ ਫਟਕਾਰਦੇ ਸਨ ਰਾਤ ਰੁੱਖਾਂ ਤਲੇ ਕੱਟਦੀ ਸੀ ਜੰਗਲਾਂ ਦੇ ਪੱਤੇ और कंध मोल खा के झरने का पानी पी के गुजारा करते एक ने मन नहीं मन नौजवान जंगलों चटकदे मनुख अस इतना सब्य नहीं जब कोई भजन करता है और जिसन भजन का रास आग पैदा है एक आभा मंडल बनता है संस्कृति कहें प्रभा मंडल ਉਹਰਾ ਇੱਕ ਦਾਇਰਾ ਬਣਦਾ ਉਸਤਾਹ ਠੇਰਾ ਬਣਦਾ ਹੈ ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਕੋਈ ਨਖਾਂ ਖਨਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ ਹੈ ਇੱਕ ਪ੍ਰਭਾ ਮੰਡਲ ਬਣਦਾ ਹੈ ਕਿਸੇ ਦਾ ਇਹ ਪ੍ਰਭਾ ਮੰਡਲ ਦਸ ਵੀਗਸ ਤੱਕ ਜਾਂਦਾ ਹੈ ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਭਜਨ ਦਿੱਤੇ ਜਿਵੇਂ ਜ਼ੀਰੋ ਵਾਲ ਦਾ ਬੱਲਾ ਪੈ ਰੋਸ਼ਨੀ ਤੇ ਦੇ ਰਿਹਾ ਉਹ ਵੀ ਫਿਰ 100 ਵਾਲ ਦਾ ਹੈ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲ ਦਾ ਹੈ ਫਿਰ 5000 ਵਾਲ ਦਾ ਹੈ ਰੋਸ਼ਨੀ ਦੂਰ ਤੱਕ ਗਈ ਜਲਦਾ ਹੋਇਆ ਦੀਪਕ ਸੀ ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਦੇਦੀ ਸੀ ਸਿਰ ਜੁਗ ਜਾਂਦਾ ਸੀ ਉਹਦਾ ਸਿਰ ਜੁਗ ਜਾਂਦਾ ਸੀ ਇਦਨ ਪਵਿੱਤਰ ਪੁਰਸ਼ ਦੇਵੀ ਇਹ ਪਹਿਚਾਣ ਹੈ ਮਲੇਨ ਤਵੀ ਮਲੇਨ ਇਸਤਰੀ ਅਗਰ ਉਸ ਦੇ ਕੋਲ ਆਵੇ ਉਹਨੂੰ ਪਤਾ ਦਿਖਾਈ ਦੇਵੇ ਉਹ ਪਵਿੱਤਰ ਮਨੁੱਖ ਹੈ ਉਹਦੀ ਮਨ ਸੇ ਕਿਰਿਆ ਬਦਲ ਜਾਏਗੀ ਮਨ ਦੀ ਅਵਸਥਾ ਬਦਲ ਜਾਏਗੀ ਇਹ ਪਹਿਚਾਣ ਹੈ ਉਹਦਾ ਆਪਣਾ ਆਭਾ ਮੰਡਲ ਹੁੰਦਾ ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ ਹੈ ਕਿਰਤ ਅਕ੍ਰਿਤ ਕਾਰਨ ਅਨਿਤ ਨਿਤ ਹੋਏਗੇ ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸਮਾਂ ਇਸ ਤਰ੍ਹਾਂ ਦਾ ਭਿਆਨਕ ਆ ਗਿਆ ਸਾਧੂ ਸਾਧੂ ਨਹੀਂ ਹੋਵੇਗਾ ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮ ਨੂੰ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣ ਗਈਆਂ ਤੇ ਇਨਾ ਗਲਤ ਇਸਤੀਆਂ ਦੀ ਤਲਾਸ਼ੇ ਚ ਸਾਧੂ ਰਹਿਣ ਗਏ ਬਹੁਤ ਸਾਰੇ ਡੇਰਿਆਂ ਦੇ ਪੁੱਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗਹਿਨੀਆ ਤੱਕ ਨਿਕਟ ਵਰਤੀਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਨੇ ਇਹ ਵੀ ਅਰਸ਼ ਕਲਾ ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਥੱਲੇ ਇਸ ਤਰ੍ਹਾਂ ਦਾ سلسلہ ਹੈ ਕੁਝ ਹੈ धन गुरु गोबिंद जी महाराज लिखते हैं संत मलिन तो मलिन स्त्री अगर आ जाए इंज दसेगा जिम्मे मेरा पिता बैठा है भावे उम्र कितना ही छोटा क्यों ना हो मलिन तो मलिन पुरुष जाए उस स्त्री को जिथे नाम दीपक जल गया है इंज दसेगी जिम्मे मेरी मां बैठी है भावे छोटी होमर माता दिखाई देगी मां दिखाई देगी ਇਕ ਨਿਕਾਜ ਜਾਂ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਮਹਾਪੁਰਖ ਅਚਾਨ ਜਖ ਗਨ ਕਾ ਵਾਲੇ ਜਾਏ ਖਲੋਤਾ। ਬਸ ਲਮਕਾ ਮਾਨਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਹੋ ਲੈਣਾ ਹੋ ਜਾਣਾ। ਸਾਧੂ ਜਾ ਰਿਹਾ ਹੈ। ਰਾਤ ਪੈ ਗਈ ਹੈ, ਬਾਰਿਸ਼ ਆ ਗਈ। ਇਹ ਗਲੀ ਚੋਂ ਲੰਘਿਆ ਜਾ ਰਿਹਾ। ਪਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸਵਾਮਾ ਦਾ ਬਾਜ਼ਾਰ ਹੈ। ਅਸਮਤ ਵੇਚਣ ਵਾਲਿਆਂ ਦੀ ਗਲੀ ਹੈ ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦਵਾਰ ਉਤੇ دستਕ ਦਿੱਤੀ ਦਵਾਰ ਖੋਲਿਆ ਇੱਕ ਗੰਨ ਕਾਲ ਹੈ ਇੱਕ ਵੇਸਵਾਨ ਹੈ ਹੈਰਾਨ ਹੋ ਗਈ ਸੰਤ ਲਿਬਾਸ ਤੇ ਸਾਧੂਆਂ ਵਾਲਾ ਹੈ ਮੇਰੇ ਦਵਾਰ ਤੇ ਚਲੋ ਲਿਬਾਸ ਹੋਵੇਗਾ ਹੋਜ ਹੋਵੇਗਾ ਕੁਝ ਹੋਰ ਆਇਆ ਬੈਠੋ ਸਾਧੂ ਬੈਠ ਗਿਆ ਦ੍ਰਿਸ਼ਟੀ ਵਿੱਚ ਬੜੀ ਨਿਰਮਲਤਾ ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ 'ਚ ਨਿਰਮਲਤਾ ਆਉਂਦੀ ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਤੇ ਬੋਲਾਂ 'ਚ ਨਿਰਮਲਤਾ ਆਉਂਦੀ ਉਹ ਹੀ ਜਿ ਦੇਖਦਿਆ ਦੇਖਦਾ ਹੈ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈ ਹੈ ਉਹਦੀ ਜ਼ੁਬਾਨ 'ਚੋਂ ਨਿਕਲ ਗਿਆ ਆਰਾਮ ਕਦੀ ਨਹੀਂ ਆਖਿਆ ਸੀ ਕਦੀ ਨਹੀਂ ਆਖਿਆ ਸੀ ਰਾਮ ਦ੍ਰਿਸ਼ਟੀ ਨੇ ਐਸਾ ਕਰ ਦਿੱਤਾ ਦ੍ਰਿਸ਼ਟੀ ਐਸਾ ਕਰ ਦੇਣੀ और आप आपकी गैथली अर्ज करा औ ना होना अखा बहुत कुछ कह अखा गलत बयानी भी नहीं कर सकती सही बोल दबान गलत बयानी कर सकती है, अखा नहीं कर दर्ज कर दई दफा जबान बंदा कह मित्रा तेनों मिल के बड़ी खुशी हुई है अखा कहदिया पम वक्त कितों मिल गया रोज ਕਿ ਜੇ ਜ਼ਰੂਰੀ ਕੰਮ ਤੇ ਜਾ ਰਹੇ ਸੀ ਵਕਤ ਜਾਇਆ ਕਰੇਗਾ ਅੱਖਾਂ ਤੇ ਕੁਝ ਹੋਰ ਕਹਿ ਰਹੀ ਜ਼ਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਨੇ ਅੱਖ ਦੱਸਦੀ ਪਈ ਹੈ ਜ਼ਬਾਨ ਕਹਿ ਰਹੀ ਹੈ ਥਾਨੋ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀ ਨੇ ਕੰਬਖਤ ਕਿਥੋਂ ਆ ਗਏ ਅੱਖ ਗਲਤ ਬਿਆਨੀ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ ਲੋਭ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਧਨ ਨੂੰ ਵੇਖਣ ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖਣ ਪਤਾ ਉਸ ਨੂੰ ਕੀ ਕਹਿੰਦੇ ਨੇ ਉਸ ਦ੍ਰਿਸ਼ਟੀ ਨੂੰ ਕੀ ਕਹਿੰਦੇ ਨੇ ਲੋਚਾ ਲੋਚਾ ਸ਼ਬਦ ਲੋਚਨ ਤੋਂ ਬਣਿਆ ਲੋਚਨ ਅੱਖਾਂ ਸੰਸਕ੍ਰਿਤ ਦਾ ਸ਼ਬਦ ਗਾਲ ਬਣ ਗਈ ਲੋਚਨ ਲੋਚਾ लोचा कहंदे न टकनी न देखनी लोचन लोचा लोचा टकनी च की है किसे दा धन किसे दा तन पर धन नो टकणा ते बुरा नहीं है लोभ नाल टकणा बुरा है किसे तन नो टकणा ते बुरा नहीं है क्योंकि दृष्टि जो सामने होवेगी दृष्टि टकेगी वासना नाल टकणा पाप है लोभ भरे ਵਿਚਾਰ ਨਾਲ ਵਾਸਨਾ ਭਰੇ ਖਿਆਲ ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈ ਹੈ ਕਿਸੇ ਦੇ ਧਨ ਤੇ ਟਿਕ ਗਈ ਹੈ ਤੇ ਲੋਚਾ ਹਟਦੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਦੇ ਨੇ ਲੋਚਾ ਇਹ ਲੋਚਾ ਲੋਚਨ ਲੁਚਾ ਸੰਸਕ੍ਰਿਤ ਦਾ ਸ਼ਬਦ ਹੈ ਸਾਧੂ ਦੀ ਲੋਚਾ ਜੇ ਦੇਖਦੀ ਦੇਖਣੀ ਬੇਸਵਤ ਜਿੱਗ ਗਈ ਹੈ ਪਰ ਲੋਚਨ ਦੇਤੇ ਪ੍ਰਭੂ ਸੀ ਦੋਏ ਦੋਏ ਲੋਚਨ ਪੇਖਾ ਹੋ ਹਰ ਬਿਨ ਅਵਰ ਨ ਦੇਖਾ ਦ੍ਰਿਸ਼ਟੀ ਤੇ ਪ੍ਰਮਾਤਮਾ ਸੀ ਦ੍ਰਿਸ਼ਟੀ ਤੇ ਅੰਮ੍ਰਿਤ ਸੀ ਬੋਲਾਂ ਤੇ ਅੰਮ੍ਰਿਤ ਸੀ ਦ੍ਰਿਸ਼ਟੀ ਜੈਸੇ ਵੇਸਵਾ ਤੇ ਠਿਕੀ ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ ਔਰ ਰਾਮ ਆਖਣ ਦਾ ਉਸ ਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ ਸਾਧ ਕੇ ਸੰਗ ਨਹੀਂ ਕਿਛ ਗਾਲ ਦਰਸ਼ਨ ਵੇਟਤ ਹੋਤ ਨਿਹਾਲ ਸਹਜੇ ਸਹਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ ਵੇਸਵਾ ਦੇ ਹਿਰਦੇ ਉਤੇ ਰਾਮਨਾਮ ਦੀ ਬਾਰਿਸ਼ ਹੋਣ ਲੱਗ ਪਈ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬਾਰਿਸ਼ ਥਮ ਗਈ ਸਾਧੂ ਘਰ ਚੋਂ ਬਾਹਰ ਨਿਕਲਦਾ ਹੈ ਵੇਸਵਾ ਦਾ ਘਰ ਹਰੀ ਮੰਦਰ ਬਣ ਗਏ ਵਾਹ ਭਗਵਾਨ ਦਾ ਮੰਦਰ ਬਣ ਗਿਆ ਨਹੀਂ ਤੇ ਕਲਗੀਧਰ ਪਾਤਸ਼ਾਹ ਫਰਮਾਨ ਕਰਦੇ ਨੇ ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੋਲ ਵੀ ਬੈਠਣ ਐਸੇ ਹੈ ਦੁਸ਼ਟ ਨੇ ਕਿਸੇ ਦੇਵੀ ਕੋਲ ਵੀ ਬੈਠਣ ਤੇ ਵੇਸਵਾ ਬਣਾ ਦੇਣਗੇ ਪਰ ਐਸਾ ਵੀ ਸੰਤ ਹੁੰਦਾ ਕਿਸੇ ਵੇਸਵਾ ਕੋਲ ਬੈਠਣ ਤੇ ਦੇਵੀ ਬਣਾ ਦੇਣਗੇ ਵਾਈਬ੍ਰੇਸ਼ਨ ਹੁੰਦੀ ਹੈ ਆਭਾ ਮੰਡਲ ਹੁੰਦਾ ਹੈ ਮੀਰਾਂ ਦਾ ਆਪਣਾ ਆਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਮਨਕ ਜਦ ਉਸ ਦੇ ਕੋਲ ਆਉਂਦਾ ਸੀ ਉਹਨੂੰ ਇੰਜ ਦੇਖਦਾ ਸੀ ਜਿਵੇਂ ਮੇਰੀ ਮਾਂ ਬੈਠੀ ਹੈ ਸਿਰ ਝੁਕ ਜਾਂਦਾ ਸੀ ਸਤਕਾਰ ਕਰਦਾ ਸੀ ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰ ਨੇ ਜਿੱਥੋਂ ਜੀਵ ਜਨਮ ਲੈਂਦੇ ਨੇ ਅੰਡਜ ਜੇਰਜ ਸੇਤਜ ਉਤਪਜ ਸਭ ਤੋਂ ਵੱਡੀ ਖਾਣ ਅੰਡੇ ਨੇ ਮੱਛਲੀਆਂ ਨੇ ਕੀੜੇ ਮਕੋੜੇ ਨੇ ਅੜਿਆਂ ਤੋਂ ਪੈਦਾ ਹੁੰਦੇ ਸਭ ਤੋਂ ਵੱਡੀ ਖਾਣ ਅੰਡੇ ਦੂਜੀ ਖਾਣ ਜੇਰ ਹੈ ਪੇਟ ਤੋਂ ਪੈਦਾ ਹੁੰਦੇ ਨੇ ਤੀਜੀ ਖਾਣ ਹੈ ਸਵੈਤਜ ਹਮਸ ਤੋਂ ਪੈਦਾ ਹੁੰਦੇ ਨੇ ਪਸੀਨੇ ਤੋਂ ਪੈਦਾ ਹੁੰਦੇ ਆਇ ਮੈਲ ਤੇ ਪਸੀਨੇ ਦੇ ਮੇਲ ਨਾਲ ਜੂ ਬਣ ਜਾਂਦੀ ਹੈ ਚਿਚੜ ਬਣ ਜਾਂਦਾ ਚਮਚੇ ਚਿਚੜ ਬਣ ਜਾਂਦੇ ਹਮਸ ਤੋਂ ਪੈਦਾ ਹੁੰਦੇ ਪਸੀਨੇ ਤੇ ਮੈਲ ਤੋਂ ਪੈਦਾ ਹੁੰਦੇ ਨੇ ਸਵੈਤ ਉਤਪਤ ਜੋ ਧਰਤੀ ਚੋਂ ਬਨਸਪਤੀ ਪੈਦਾ ਹੁੰਦੀ ਹੈ ਇਹ ਚਾਰ ਖਾਣੀਆਂ ਨੇ ਖਾਣੀਆਂ ਜਿੱਥੇ ਚਾਰ ਨੇ ਬਾਣੀਆਂ ਵੀ ਚਾਰ ਨੇ ਬੋਲ ਵੀ ਚਾਰ ਤਰ੍ਹਾਂ ਦੇ ਨੇ ਉਹਨਾਂ ਦਾ ਬਕਾਇਦਾ ਨਾਮ ਹੈ ਪਰਾ ਪਸੰਤੀ ਮਦਮਾ ਬੈਖਰੀ ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ ਤਾਂ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਫ ਨਾਲ ਟਕਰਾਂਦੀ ਹੈ ਤੇ ਨਾਫ ਨੂੰ ਭਾਰਤ ਦੇ ਚ ਕਹਿੰਦੇ ਨੇ ਧੋਨੇ ਧੋਨੇ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਹੈ ਆਵਾਜ਼ ਉੱਠਦੀ ਹੈ ਆਵਾਜ਼ ਨੂੰ ਜ਼ਬਾਨ ਪ੍ਰਗਟ ਕਰ ਦਈਏ ਆਵਾਜ਼ ਉੱਠਦੀ ਦੋਨੀ ਤੋਏ ਨਾਭੀ ਤੋਏ ਨਾਫ ਤੋਏ ਇਸ ਵਾਸਤੇ ਇਸਨੂੰ ਦੋਨੀ ਕਹਿੰਦੇ ਨੇ ਜਿਉਂ ਬੋਲਣ ਦਾ ਖਿਆਲ ਆਉਂਦਾ ਹੈ ਪਵਨ ਟਕਰਾਂਦੀਏ ਨਾਭੀ ਨਾਲ ਤੇ ਨਾਭੀ ਇੱਕ ਸਾਜ਼ ਸਮਝ ਲਓ ਜੋ ਪਵਨ ਦੇ ਟਕਰਾਂਣ ਨਾਲ ਵੱਜ ਪੈਂਦਾ ਜਿਵੇਂ ਸ਼ੈਨਾਈ ਮੁਰਲੀਏ ਹਾਰਮੋਨੀਅਮ ਹੈ ਸੰਖ ਹੈ ਫਲੇਰੀਆਂ ਨੇ ਨਰਸਿੰਗੇ ਨੇ ਇਹ ਫੂਕਣ ਨਾਲ ਵੱਜਦਾ ਹੈ ਦੇਹੀ ਮਾਟੀ ਬੋਲੇ ਪਵਨ ਅਸੀਂ ਜੋ ਕੁਝ ਬੋਲਦੇ ਪਏ ਪਵਨ ਕਰਕੇ ਪਵਨ ਟਕਰਾਂਦੀ ਹੈ ਨਾਫ ਨਾਲ ਨਾਫ ਥੋੜੀ ਖੁੱਲ ਜਾਂਦੀ ਹੈ ਉੱਥੋਂ ਇੱਕ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਧੁਨ ਉੱਠੀ ਹੈ ਅਜੇ ਅੱਖਰ ਕੋਈ ਨਹੀਂ ਅਲਫਾਜ਼ ਕੋਈ ਨਹੀਂ ਇਹ ਉੱਥੋਂ ਉੱਠ ਕੇ ਜੈਸੇ ਹਿਰਦੇ ਤੱਕ ਆਉਂਦੀ ਹੈ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਤੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਕਿ ਕੰਬੜਾ ਜਲਦੀ ਨਾ ਦਲ ਹੁੰਦਾ ਹੈ ਹਿਰਦੇ ਤੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਇਸਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰਾ ਪਸੰਤੀ ਮਧਮਾ ਬੈਖਰੀ ਇਹ ਚਾਰ ਬਾਣੀਆਂ ਬਣਦੇ ਨੇ ਚਾਰ ਖਾਣੀਆਂ ਨੇ ਚਾਰ ਬਾਣੀਆਂ ਪਰਾ ਧੁੰਨ ਤੇ ਹੈ ਆਵਾਜ਼ ਤੇ ਹੈ ਅਲਫਾਜ਼ ਕੋਈ ਨਹੀਂ ਤੇ ਮਹਿਮਾ ਤੇ ਸਾਰੀ ਅਲਫਾਜ਼ਾਂ ਦੀਏ ਸੰਸਾਰ ਦੇ ਚ ਲੈਣ ਦੇਣ ਸੰਜੋਗ ਵਿਜੋਗ ਸਾਰੀ ਹਲਚਲ ਕਾਰ ਵਿਵਹਾਰ ਇਹ ਨਿਰੇ ਧੁੰਨ ਦੇ ਨਾਲ ਨਹੀਂ ਚੱਲਦਾ ਧੁੰਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਵਖਾ ਖੇੜ ਸਾਰੀ ਅਖਰਾ ਅਲਫਾਜ਼ਾਂ ਦੀਏ ਜਿਵੇਂ ਇਹ ਧੁਨ ਹਿਰਦੇ ਤੱਕ ਪਹੁੰਚਦੀ ਇਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਤੇਜ਼ੀ ਨਾਲ ਆਉਂਦੇ ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ ਇਹ ਆਵਾਜ਼ ਉੱਠ ਕੇ ਪਹੁੰਚਦੀ ਹੈ ਕੰਠ ਤੱਕ ਇਹਨੂੰ ਕਹਿੰਦੇ ਨੇ ਮਦਮਾ ਵਾਕ ਪੂਰਾ ਬਣ ਜਾਂਦਾ ਜੋ ਕੁਝ ਕਹਿਣਾ ਹੈ ਵਾਕ ਪੂਰਾ ਬਣ ਜਾਂਦਾ ਹੈ ਜ਼ਬਾਨ ਉਸ ਨੂੰ ਬਿਆਨ ਕਰ ਦਿੰਦੀ ਪਰਾ ਪਸੰਦੀ ਮਦਮਾ ਬੈ ਖਰੇਗੀ ਵਾਹਿਗੁਰੂ ਹੁਣ ਮੈਂ ਆਖੇ ਹੁਣੇ ਵਾਹਿਗੁਰੂ ਭੋਜਨ ਬਣ ਗਿਆ ਹੁਣ ਮੈਂ ਇਸ ਨੂੰ ਛਕਣਾ ਜੇ ਕੋ ਖਾਵੇ ਜੇ ਕੋ ਪੁੰਚੇ ਹੁਣ ਛਕਣਾ ਕੀ ਹੁਣ ਸੁਣਨਾ ਹੈ ਸੁਣਨਾ ਹੀ ਛਕਣਾ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਜ਼ਬਾਨ ਦੇ ਰਾਹੀਂ ਪ੍ਰਗਟ ਹੋਇਆ ਬਣਿਆ ਹੱਥਾਂ ਦੇ ਰਾਹੀਂ ਰੋਟੀ ਬਣਾਈ ਹੈ ਮੂੰਹ ਦੇ ਰਾਹੀਂ ਖਾਣੀ ਹੈ ਜਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਕੰਨਾ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇਗਾ ਸਾਰਾ ਦਿਨ ਮੈਂ ਕਰਦਾ ਰਹਾ ਵਾਹਿਗੁਰੂ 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 ਪਰ ਮੈਂ ਸੁਣਿਆ ਨਹੀਂ ਤੋ ਸਾਰਾ ਦਿਨ ਮੈਂ ਫੁੱਲ ਕੇ ਬਣਾਉਂਦਾ ਰਿਆਂ ਖਾਦਾ ਇੱਕ ਵੀ ਕੋਈ ਨਹੀਂ ਬੁੱਕੇ ਦਾ ਬੁੱਕਾ ਰਹਿ ਜਾਵਾਂਗਾ ਕੁਝ ਵੀ ਨਹੀਂ ਹੈ ਕਹਿੰਦੇ ਨੇ ਬਾਹਰ ਰੋਟੀ ਕਮਾਣੀ ਔਖੀ ਇਹ ਰੋਟੀ ਪਕਾਣੀ ਔਖੀ ਇਹ ਖਾਣੀ ਸੌਖੀ ਹੈ ਕਹਿੰਦੇ ਨੇ ਪਕਾਉਂਦੇ ਆ ਥੱਕਦੇ ਆ ਕਮਾਉਂਦੇ ਆ ਥੱਕ ਗਏ ਆ ਤੁਹਾਨੂੰ ਕੋਈ ਮਿਲਿਆ ਜਿਹੜਾ ਆਖੇ ਖਾਂਦੇ ਆ ਥੱਕਦੇ ਆ ਖਾਣਾ ਸੌਖਾ ਪਕਾਣਾ ਜ਼ਰਾ ਔਖਾ ਕਮਾਣਾ ਜ਼ਰਾ ਔਖਾ ਪਰ ਹੁਣ ਮੈਂ ਅਰਜ਼ ਕਰਾਂ ਜਿਹੜਾ RAM ਨਾਮ ਦਾ ਭੋਜਨ ਹੈ ਪਕਾਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਕਿਹੜਾ ਔਖਾ ਖਾਣ ਨੂੰ ਮਨ ਮਨ ਨਹੀਂ ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆ ਹੋਵੇ ਤੇ ਹੋਰ ਬੁਰਕੀ ਨਹੀਂ ਪੈ ਸਕਦੀ ਮਨ ਪਹਿਲੇ ਹੀ ਬੋਲਦਾ ਪਿਆ ਸੁਣਨ ਨੂੰ ਤਿਆਰ ਨਹੀਂ ਹੁੰਦਾ ਉਹ ਸੁਣਨ ਨੂੰ ਤਿਆਰ ਨਹੀਂ ਹੁੰਦਾ ਮਨ ਨੂੰ ਰਾਜ਼ੀ ਕਰਨਾ ਹੈ ਤੂੰ ਚੁੱਪ ਕਰ ਤੇ ਸੁਣਾ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਜੈਸਾ ਹਰੀ ਹੈ ਐਸੇ ਹੀ ਹਰੀ ਦਾ ਭਗਤ ਹੋਣਾ ਚਾਹੀਦਾ ਹੈ ਜਦ ਕੋਈ ਜਗਿਆ ਸਵੇਰ ਆਪਣੇ ਆਪ ਨੂੰ ਪ੍ਰਮਾਤਮਾ ਵਰਗਾ ਬਣਾ ਲੈਂਦਾ ਹੈ ਸੰਤ ਬਣਾ ਲੈਂਦਾ ਹੈ ਉਸ ਦਿਨ ਉਸ ਨੂੰ ਸਮਝ ਆਉਂਦੀ ਹੈ ਪ੍ਰਮਾਤਮਾ ਕੀ ਹੈ ਉਸ ਤੋਂ ਪਹਿਲੇ ਨਹੀਂ ਆਉਂਦੀ ਇਹ ਵੱਡ ਊਚਾ ਹੋਵੇ ਕੋਏ ਇਸ ਊਚੇ ਕੋ ਜਾਣੇ ਸੋਤ ਮਨ ਦੀ ਆਦਤ ਹੈ ਹਰ ਵਕਤ ਬੋਲਣਾ ਭਾਵੇਂ ਜ਼ਬਾਨ ਚੁੱਪ ਹੈ ਇਹ ਨਹੀਂ ਚੁੱਪ ਕਰਦਾ ਇਹ ਤੇ ਬੋਲਦਾ ਰਹੇ ਜ਼ਬਾਨ ਨੇ ਜਪਿਆ ਵਾਹਿਗੁਰੂ ਹੁਣ ਮਨ ਸੁਣੇ ਗਾ ਵੀਏ ਸੁਣੀਏ ਮਨ ਰਖੀਏ ਬੋ ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਹੈ ਕਿੱਥੇ ਤੱਕ ਜਿੱਥੋਂ ਇਹ ਧੁਨ ਉੱਠੀ ਹੈ ਧੁਨੀ ਤਾਂ ਉੱਠੀ ਹੈ ਧੁਨੀ ਤੱਕ ਲੈ ਜਾਣੀ ਹੈ ਇਹ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੀ ਤੱਕ ਪਹੁੰਚਦੀ ਹੈ ਤੇ ਜਿਹੜੇ-ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ ਉਹਨੂੰ ਕਹਿੰਦੇ ਨੇ ਸੰਤ ਉਹਨੂੰ ਕਹਿੰਦੇ ਨੇ ਸਾਧੂ ਉਹਨੂੰ ਕਹਿੰਦੇ ਨੇ ਗੁਰਮੁਖ ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਉਹਨੂੰ ਕਹਿੰਦੇ ਨੇ பகਰਤ ਬੇਤਨੀਆ ਵਿਚਾਰਾਂ ਫਰਵਾਣ ਕਰਨੀਆਂ ਪੁਲ ਚੁਗਦੀ ਸ਼ਮਾ ਵਾਏ ਗੁਰੂ ਜੀ ਦਾ ਖਾਲਸਾ